ਆਉਣ ਵਾਲੀ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣੀਆਂ ਹਨ ਅਤੇ ਹਰ ਹਲਕੇ ਦੇ ਵਿੱਚ ਬਹੁਤ ਪਿੰਡਾਂ ਦੀਆਂ ਪੰਚਾਇਤਾਂ ਸਰਬਸੰਮਤੀ ਨਾਲ ਵੀ ਪਿੰਡ ਨਿਵਾਸੀਆਂ ਵੱਲੋਂ ਚੁਣੀਆਂ ਜਾ ਚੁੱਕੀਆਂ ਹਨ। ਇਸ ਸਬੰਧ ਦੇ ਵਿੱਚ ਸਮਰਾਲਾ ਹਲਕੇ ਵਿੱਚ ਕੁੱਲ 178 ਪੰਚਾਇਤਾਂ ਵਿੱਚੋਂ 57 ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਜਾ ਚੁੱਕੀਆਂ ਹਨ, ਜੋ ਸਮਰਾਲਾ ਹਲਕੇ ਦੀਆਂ 178 ਪੰਚਾਇਤਾਂ ਦਾ ਕਰੀਬ 33% ਬਣਦਾ ਹੈ। ਇੰਨਾ ਹੀ ਨਹੀਂ, ਪੰਜਾਬ ਦੀ ਸਭ ਤੋਂ ਪਹਿਲੀ ਸਰਬਸੰਮਤੀ ਨਾਲ ਚੁਣੀ ਗਈ ਪੰਚਾਇਤ ਵੀ ਪਿੰਡ ਟੱਪਰੀਆਂ ਸਮਰਾਲਾ ਹਲਕੇ ਦੀ ਹੀ ਪੰਚਾਇਤ ਹੈ ਅਤੇ ਪੰਜਾਬ ਦੇ ਵਿੱਚ ਸਮਰਾਲਾ ਹਲਕੇ ਦੇ ਵਿੱਚ ਕੁੱਲ ਪੰਚਾਇਤਾਂ ਵਿੱਚੋਂ ਸਰਬਸੰਮਤੀ ਨਾਲ ਹੋਣ ਦਾ ਅੰਕੜਾ ਵੀ ਸਮਰਾਲਾ ਹਲਕੇ ਵਿੱਚ ਅੱਗੇ ਹੈ। ਰਿਪੋਰਟ Jan Kalyan TV, ਪੱਤਰਕਾਰ ਹਨੀਸ਼ ਕੌਸ਼ਲ, ਸਮਰਾਲਾ।
ਵਿਧਾਇਕ ਜੀ, ਜੋ ਪੰਚਾਇਤੀ ਚੋਣ 15 ਅਕਤੂਬਰ ਨੂੰ ਹੋਣੀਆਂ ਨੇ, ਤੇ ਸਮਰਾਲਾ ਹਲਕੇ ਵਿੱਚ ਕਿੰਨੀਆਂ ਜੋ ਪੰਚਾਇਤਾਂ ਨੇ ਅਤੇ ਕਿੰਨੀਆਂ ਸਰਬਸੰਮਤੀ ਨਾਲ ਪੰਚਾਇਤਾਂ ਬਣ ਚੁੱਕੀਆਂ?
ਦੇਖੋ ਜੀ, ਬੜੇ ਮਾਣ ਨਾਲ ਕਹਿੰਦਾ ਵੀ ਜਿਹੜੀ ਇਹ ਇਲੈਕਸ਼ਨ ਹੋਣ ਜਾ ਰਹੀ ਆ, ਇਹਦੇ ਵਿੱਚ ਜਿਹੜੀ ਪੰਜਾਬ ਵਿੱਚ ਸਭ ਤੋਂ ਪਹਿਲੀ ਸਹਿਮਤੀ ਹੋਈ ਆ, ਸੰਮਤੀ ਹੋਈ ਆ ਪੰਚਾਇਤ ਦੀ, ਮੇਰੇ ਵਿਧਾਨ ਸਭਾ ਹਲਕੇ ਸਮਰਾਲੇ ਦੇ ਟੱਪਰੀਆਂ ਪਿੰਡ 'ਚ ਹੋਈ ਅਤੇ ਬੜਾ ਮਾਣ ਵੀ ਮੈਨੂੰ ਮਹਿਸੂਸ ਹੋਇਆ। ਅਤੇ ਮੈਂ ਬੜੇ ਮਾਣ ਨਾਲ ਕਹਿੰਦਾ ਵੀ 178 ਪੰਚਾਇਤਾਂ ਨੇ ਮੇਰੇ ਸਮਰਾਲੇ ਦੀਆਂ, ਜਿਹਦੇ ਵਿੱਚ 58 57 ਪਿੰਡਾਂ ਦੀਆਂ ਸਹਿਮਤੀਆਂ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਨੇ। ਅਤੇ ਬੜਾ ਵਧੀਆ ਲੱਗਦਾ ਜਦੋਂ ਲੋਕ ਇੰਨੀ ਸਮਝਦਾਰੀ ਨਾਲ ਇੰਨੇ ਵਧੀਆ ਫੈਸਲੇ ਲੈਂਦੇ ਨੇ। ਅਤੇ 20 ਕੁ ਸਹਿਮਤੀਆਂ ਹੋ ਗਈਆਂ ਸੀ, ਕੁਛ ਕਾਰਨਾਂ ਕਰਕੇ ਜਿਹੜੀਆਂ ਰਹਿ ਗਈਆਂ, ਪਰ ਫਿਰ ਵੀ 57 ਸਹਿਮਤੀਆਂ ਹੋਣਾ ਇੱਕ ਬਹੁਤ ਵੱਡਾ ਗੱਲ ਅਤੇ ਇੱਕ ਵੱਡਾ ਰਿਕਾਰਡ ਆ ਮੇਰੇ ਖਿਆਲ 'ਚ, ਜਿਹੜੀਆਂ ਹੁਣ ਤੱਕ ਦੀਆਂ ਸਭ ਤੋਂ ਵੱਧ ਸਹਿਮਤੀਆਂ ਸਮਰਾਲੇ ਦੀਆਂ ਹੋਈਆਂ ਨੇ।
ਤੇ ਕਰੀਬ ਰੇਸ਼ੋ 33% ਬਣਦੀ ਪਈ ਹੈ। ਤੁਹਾਨੂੰ ਕੀ ਲੱਗਦਾ ਜੋ ਹੋਈਆਂ ਨੇ, ਇਹ ਕਿਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਜਾਂ ਪ੍ਰਭਾਵ ਪਾਉਣ ਦਾ ਕੀ ਕਰਨਾ?
ਹਾਂ, ਬੜੀ ਵਧੀਆ ਅਪੀਲ ਕੀਤੀ ਸੀ ਉਹ ਮਾਨ ਸਾਹਿਬ ਨੇ ਵੀ ਪਾਰਟੀ ਬਾਰਟੀ ਤੋਂ ਉੱਪਰ ਉੱਠ ਕੇ ਜਿਹੜਾ ਸਰਪੰਚ ਆ ਪਿੰਡ ਦਾ ਬਣਾਇਓ। ਆਪਾਂ ਅਕਸਰ ਦੇਖਦੇ ਹਾਂ ਵੀ ਧੜੇਬੰਦੀਆਂ ਬਣ ਜਾਂਦੀਆਂ ਸੀਗੀਆਂ ਕਿ ਚੋਣਾਂ ਦੇ ਟਾਈਮ 'ਤੇ, ਜਿਹੜੀਆਂ ਲਗਭਗ ਤੁਸੀਂ ਦੇਖੋ ਵੀ ਕਈ ਕਈ ਸਾਲ ਚੱਲਦੀਆਂ ਰਹਿੰਦੀਆਂ ਸੀਗੀਆਂ। ਅਤੇ ਮਾਨ ਸਾਹਿਬ ਨੇ ਅਪੀਲ ਕੀਤੀ ਸੀਗੀ ਪੰਜਾਬ ਦੇ ਲੋਕਾਂ ਨੂੰ ਵੀ ਜਿਹੜਾ ਸਰਪੰਚ ਆ, ਸਰਪੰਚ ਕਿਸੇ ਪਾਰਟੀ ਦਾ ਨਾ, ਪਿੰਡ ਦਾ ਸਰਪੰਚ ਬਣਾਇਓ। ਅਤੇ ਲੋਕਾਂ ਨੇ ਬਾਖੂਬੀ ਉਹ ਸਾਰੀ ਗੱਲ ਨੂੰ ਮੰਨਿਆ ਵੀ ਆ। ਬਾਕੀ ਚਲੋ ਹਲਕਿਆਂ 'ਚ ਵੀ ਹੋਈ ਆ, ਪਰ ਮੈਂ ਕਹੂੰਗਾ ਵੀ ਬੜੇ ਸੁਲਝੇ ਹੋਏ ਲੋਕ ਨੇ ਮੇਰੇ ਸਮਰਾਲੇ ਹਲਕੇ ਦੇ, ਜਿਨ੍ਹਾਂ ਨੇ ਸਭ ਤੋਂ ਵੱਧ ਸਹਿਮਤੀਆਂ ਦੀ ਗੱਲ ਕਰਾਂ, ਸੰਮਤੀ ਦੀ ਗੱਲ ਕਰਾਂ, ਜਿਹੜੇ ਪੰਚਾਇਤ ਸਰਪੰਚ ਬਣਾਏ ਨੇ ਪੰਚਾਇਤ ਦੇ, ਉਹ ਵਿਧਾਨ ਸਭਾ ਹਲਕਾ ਸਮਰਾਲੇ 'ਚ ਬਣਾਏ ਨੇ।
ਉਹਨਾਂ ਜੀ, ਹੁਣ ਵੀ ਦੇਖਣ ਨੂੰ ਮਿਲਿਆ ਕਿ ਕਈ ਜਗ੍ਹਾ ਤੇ ਸਰਬਸੰਮਤੀਆਂ ਹੋਣ ਲੱਗੀਆਂ ਸੀ, ਪਰ ਕਈ ਰਸੂਖਦਾਰ ਬੰਦੇ ਜਾਂ ਪਿੰਡ ਦੇ ਜਿਨ੍ਹਾਂ ਨੇ ਹੋਣ ਨਹੀਂ ਦਿੱਤੀਆਂ ਆਪਣੇ ਸਵਾਰਥੀ।
ਦੇਖੋ ਜੀ, ਬੜੀ ਗਲਤ ਗੱਲ ਆ। ਮੇਰੇ ਉਂਗਲੀਆਂ 'ਤੇ ਕਈ ਪਿੰਡ ਇਹੋ ਜਿਹੇ ਹੈਗੇ ਨੇ ਜਿੱਥੇ ਬਿਲਕੁਲ ਸਹਿਮਤੀ ਹੋਣ ਤੋਂ ਬਾਅਦ ਪਿੰਡ ਦੇ ਵਿੱਚ ਗੇੜਾ ਵੀ ਦੇ ਦਿੱਤਾ ਅਤੇ ਸਹੁੰਆਂ ਖਾ ਕੇ ਬੰਦੇ ਮੁੱਕਰ ਗਏ। ਬੜਾ ਰੋਂਗ ਆ ਇਹ ਜੋ ਕੁਛ ਵੀ ਹੋਇਆ। ਅਤੇ ਜਿਨ੍ਹਾਂ ਨੇ ਇਹ ਸਹਿਮਤੀਆਂ ਹੋਣ ਦੇ ਵਿੱਚ ਰੋਕ ਲਾਈ ਆ, ਮੈਂ ਲੋਕਾਂ ਨੂੰ ਕਹੂੰਗਾ ਵੀ ਡਟ ਕੇ ਵਿਰੋਧ ਕਰਿਓ, ਉਹਨਾਂ ਦੇ ਵਿਰੁੱਧ ਵੋਟਾਂ ਪਾਇਓ ਅਤੇ ਜਿਹਨਾਂ ਬੰਦੇ ਦੀ ਸਹਿਮਤੀ ਹੋਈ ਸੀ ਉਹਨਾਂ ਨੂੰ ਜਿਤਾ ਕੇ ਜਿਹੜੇ ਪਿੰਡ ਦਾ ਸਰਪੰਚ ਜ਼ਰੂਰ ਬਣਾਇਓ ਤੁਸੀਂ ਸਾਰੇ।
ਜਿਵੇਂ ਕਿ ਇਸ ਨੂੰ ਵਰਤੂ ਨਾਲ ਮੁੱਖ ਮੰਤਰੀ ਕਿਹਾ ਹੋਇਆ ਮਾਨ ਸਾਹਿਬ ਨੇ ਕਿ 5 ਲੱਖ ਰੁਪਇਆ ਜੋ ਸਰਬਸੰਮਤੀ ਨਾਲ ਬਣੂਗੀ ਪੰਚਾਇਤ, ਕੀ ਉਹਨਾਂ ਨੂੰ ਇਹ ਮਿਲੇਗਾ ਤੁਹਾਨੂੰ?
ਹਾਂਜੀ, ਦੇਖੋ ਮਾਨ ਸਾਹਿਬ ਨੇ ਕਿਹਾ ਉਹ ਤਾਂ ਮਿਲੂਗਾ ਮਿਲੂਗਾ, ਅਤੇ ਮੈਂ ਵੀ ਆਪਣੇ ਵੱਲੋਂ ਵਿਸ਼ਵਾਸ ਦਵਾਉਂਦਾ ਵੀ ਮੈਨੂੰ ਵੀ ਬੜਾ ਆਨੰਦ ਆਊਗਾ। ਦੇਖੋ ਸਾਰੀ ਟੀਮ ਨਵੀਂ ਬਣਨੀ ਹੈ ਇਹਨਾਂ ਨਾਲ ਕੰਮ ਕਰਨ ਦਾ, ਅਤੇ ਅਸੀਂ ਵੀ ਬੜੇ ਉਤਸ਼ਾਹਤ ਆ ਵੀ ਸਾਰੇ ਨਵੇਂ ਜਿਹੜੇ ਸਰਪੰਚ ਆਉਣਗੇ, ਉਹਨਾਂ ਨਾਲ ਰਲ ਕੇ ਇੱਕ ਵਧੀਆ ਵਿਕਾਸ ਕਰੀਏ ਸਮਰਾਲੇ ਦਾ।
ਜਿਹੜੇ ਪਿੰਡਾਂ ਦੇ ਇਲੈਕਸ਼ਨ ਹੋ ਰਹੇ ਆ, ਉਹਨਾਂ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇਹੀ ਅਪੀਲ ਕਰੂੰਗਾ ਵੀ ਉਸ ਨੂੰ ਸਰਪੰਚ ਬਣਾਇਓ ਜਿਹੜਾ ਸਰਪੰਚ ਪਿੰਡ ਲਈ ਖੜ੍ਹੇ। ਦੇਖੋ, ਮੈਂ ਆਮ ਆਦਮੀ ਪਾਰਟੀ ਤੋਂ ਸਰਪੰਚ ਬਣਿਆ ਅਤੇ ਬਹੁਤ ਸਰਪੰਚ ਇਹੀ ਸੋਚ ਕੇ ਨਹੀਂ ਆਏ ਵਿੱਚ, ਲਗਭਗ ਕਾਫੀ ਗਿਣਤੀ ਦੀ ਵੀ ਹਾਂ ਜਿਹੜਾ MLA ਆ ਉਹ ਆਮ ਆਦਮੀ ਪਾਰਟੀ ਦਾ। ਦੇਖੋ, ਜਦੋਂ ਮੈਂ MLA ਬਣ ਗਿਆ, ਮੇਰੇ ਲਈ ਸਾਰੇ ਸਰਪੰਚ ਇੱਕੋ ਜਿਹੇ ਨੇ। ਹੁਣ ਵੀ ਮੈਂ ਕਹਿੰਦਾ ਜਿਹੜਾ ਸਰਪੰਚ ਨਿਰਪੱਖ ਹੋ ਕੇ ਚੱਲੂਗਾ, ਪਿੰਡ ਦੇ ਭਲੇ ਲਈ ਚੱਲੂਗਾ, ਜੋ ਪਿੰਡ ਲਈ ਸੋਚੂਗਾ, ਉਹਨੂੰ ਸਰਪੰਚ ਬਣਾਓ। ਜਿਹੜਾ ਪਾਰਟੀ ਬਾਜੀ ਵਾਲੀਆਂ ਕਹਾਣੀਆਂ ਵੀ ਮੈਂ ਤਾਂ ਅੱਜ ਬਣ ਗਿਆ ਜੀ, ਮੁੜ ਕੇ ਕੱਲ੍ਹ ਨੂੰ ਮੇਰੇ ਤੱਕ ਪਹੁੰਚ ਵੀ ਨਾ ਕਰੇ ਅਤੇ ਪਿੰਡਾਂ ਦਾ ਵਿਕਾਸ ਵੀ ਨਾ ਕਰਾਇਓ ਕਰੇ, ਇਹੋ ਜਿਹੇ ਬੰਦਿਆਂ ਨੂੰ ਸਾਈਡ 'ਤੇ ਰੱਖ ਦਿਓ। ਇਹਨਾਂ ਬੰਦਿਆਂ ਨੂੰ ਪਤਾ ਲੱਗੇ ਵੀ ਜੇ ਸਰਪੰਚ ਆ, ਸਰਪੰਚ ਪਿੰਡ ਦਾ ਹੋਣਾ ਚਾਹੀਦਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।